ਦੀਨਾਨਗਰ ਦੇ ਵਿੱਚ ਧੜੱਲੇ ਨਾਲ ਬਣ ਰਹੀਆਂ ਹਨ ਨਜਾਇਜ਼ ਕਲੋਨੀਆਂ, ਨਹੀਂ ਹੈ ਪ੍ਰਸ਼ਾਸਨ ਦਾ ਕਿਸੇ ਨੂੰ ਵੀ ਡਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਔਲਖ ਮਸਕਾ ਚਸਕਾ ਤੇ ਸਵਾਗਤ ਕਰਦਾ। ਅੱਜ ਜੋ ਤੁਹਾਨੂੰ ਅਸੀਂ ਖਬਰ ਨਸ਼ਰ ਕਰਨ ਜਾ ਰਹੇ ਹਾਂ ਦੀਨਾਨਗਰ ਦੀ ਹੈ, ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੀ ਹੈ। ਅਸੀਂ ਜਿਹੜੀ ਕਲੋਨੀ 'ਚ ਖੜੇ ਆ, ਇਹ ਕਲੋਨੀ ਜਿਹੜੀ ਆ ਗਵਰਨਮੈਂਟ ਦੇ ਪੈਰਾਮੀਟਰ ਪੂਰੇ ਨਹੀਂ ਕਰਦੀ। ਦੂਜੇ ਪਾਸੇ ਦੇਖਿਆ ਜਾਏ ਤੇ ਜੋ ਕਲੋਨੀਨਾਈਜ਼ਰ ਆ, ਇਹਦੀਆਂ ਨਿੱਕੀਆਂ ਨਿੱਕੀਆਂ ਬਹੁਤ ਸਾਰੀਆਂ ਨਿੱਕੀਆਂ ਤੇ ਵੱਡੀਆਂ ਕਲੋਨੀਆਂ ਦੀਨਾਨਗਰ 'ਚ ਬਹੁਤ ਸਾਰੀਆਂ ਨੇ ਤੇ ਇਹਨੂੰ ਕੋਈ ਵੀ ਡਰ ਨਹੀਂ ਆ। ਆਮ ਤੌਰ ਤੇ ਗਵਰਨਮੈਂਟ ਤੇ ਬੜੀਆਂ ਫੜਾਂ ਮਾਰਦੀ ਹੈ ਕਿ ਜੇ ਕੋਈ ਵੀ ਬੰਦਾ ਗਲਤ ਕਲੋਨੀ ਕੱਟੇਗਾ ਤਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਪਰ ਇਸ ਬੰਦੇ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਕਿਉਂ? ਕਿਉਂਕਿ ਇਹਨਾਂ ਜਗ੍ਹਾ ਦੀਆਂ ਰਜਿਸਟਰੀਆਂ ਵੀ ਹੋ ਗਈਆਂ, ਇੱਥੇ ਮੀਟਰ ਵੀ ਲੱਗ ਗਏ, ਕਿਉਂਕਿ ਕਿਤੇ ਨਾ ਕਿਤੇ ਸਾਰੇ ਵਿਭਾਗ ਇੱਥੇ ਮਿਲੇ ਜੁਲੇ ਲੱਗਦੇ ਹਨ। ਕਿਉਂ? ਕਿਉਂਕਿ ਜਿਹੜੇ ਲੋਕ ਇੱਥੇ ਘਰ ਲੈ ਲੈਣਗੇ, ਉਹਨਾਂ ਦੇ ਨਾ ਤੇ ਪਾਣੀ ਦਾ ਨਿਕਾਸ ਆ, ਨਾ ਪੀਣ ਦੇ ਪਾਣੀ ਦਾ ਪ੍ਰਬੰਧ ਆ। ਕਲੋਨੀਨਾਈਜ਼ਰ ਤੇ ਆਪਣੇ ਪੈਸੇ ਲੈ ਕੇ ਚੱਲ ਗਿਆ ਤੇ ਰਜਿਸਟਰੀਆਂ ਵਾਲਿਆਂ ਨੇ ਰਜਿਸਟਰੀਆਂ ਕਰਤੀਆਂ, ਪਰ ਜਿਹੜੇ ਲੋਕ ਇੱਥੇ ਫਸ ਜਾਣਗੇ ਉਹਨਾਂ ਦਾ ਵਾਲੀ ਵਾਰਸ ਕੌਣ ਆ? ਸੋ ਦੀਨਾਨਗਰ ਦੇ ਵਿੱਚ ਜਿੰਨੀਆਂ ਵੀ ਗਲਤ ਤਰੀਕੇ ਨਾਲ ਕਲੋਨੀਆਂ ਕੱਟੀਆਂ ਗਈਆਂ ਨੇ, ਖਾਸ ਕਰਕੇ ਜਿਹੜੀ ਕਲੋਨੀ 'ਚ ਅਸੀਂ ਖੜੇ ਆ, ਇੱਕੋ ਹੀ ਕਲੋਨੀਨਾਈਜ਼ਰ ਹੈ ਜਿਹਨੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਲੋਨੀਆਂ ਸਰਕਾਰ ਨਾਲ ਕਿਤੇ ਨਾ ਕਿਤੇ ਉਹਨਾਂ ਦੇ ਅਫਸਰਾਂ ਨਾਲ ਰਲ ਕੇ ਖੋਲੀਆਂ, ਕੱਟੀਆਂ ਨੇ। ਇਹ ਜਿਹੜੀ ਕਲੋਨੀ ਆ, ਇਹ ਵਾਂਖਾ ਤੋਂ ਜਦੋਂ ਅਸੀਂ ਲਿਟਲ ਫਲਾਵਰ ਸਕੂਲ ਨੂੰ ਆਈਏ, ਅੱਗੇ ਕੱਟੀ ਆ। ਸੋ ਇਹਦੀਆਂ ਸਾਰੀਆਂ ਕਲੋਨੀਆਂ ਦਿਖਾਈਆਂ ਜਾਣਗੀਆਂ, ਉਹਨਾਂ 'ਚ ਕੀ ਕੀ ਗਲਤੀ ਆ ਉਹ ਦਿਖਾਈ ਜਾਏਗੀ, ਕਿਹੜੇ ਕਿਹੜੇ ਵਿਭਾਗ ਦੇ ਕਰਮਚਾਰੀ ਨੇ ਇਹਦਾ ਰਲੀ ਭੁਗਤ ਨਾਲ ਇਹਦਾ ਸਾਥ ਦਿੱਤਾ ਵਾ, ਉਹਨਾਂ ਨੂੰ ਵੀ ਨਸ਼ਰ ਕੀਤਾ ਜਾਏਗਾ। ਦੇਖਦੇ ਰਹੋ Maska chaska Times ਗੁਰਦਾਸਪੁਰ।